ਮੈਂ ਬੇਨਤੀ ਕਰਦਿਆਂ, ਕਿੰਨਾ ਕੁਝ ਗਵਾਇਆ ਹੈ ਇਸ ਘੱਲੂਘਾਰੇ ਦੇ ਅੰਦਰ ਅਸੀਂ, ਇਹ ਸਾਡੀ ਕੌਮ ਦੇ ਬਾਸ਼ਿੰਦਿਆਂ ਨੂੰ, ਸਾਡੀ ਕੌਮ ਦੇ ਨੌਜਵਾਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਜੇ ਗੱਲ ਸਿਰਫ ਸੰਤ ਭਿੰਡਰਾਂਵਾਲੇ ਔਰ ਗੁਰੂ ਕੇ ਪਿਆਰੇ ਹੋਰ ਅਨੇਕਾਂ ਸਿੱਖ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ੁਬੇਗ ਸਿੰਘ ਜੀ, ਜੇ ਸਿਰਫ ਗੱਲ ਇਹਨਾਂ ਗੁਰੂ ਕੇ ਪਿਆਰਿਆਂ ਦੀ ਹੋਵੇ, ਜਿਹੜੇ ਹਕੂਮਤ ਦੀ ਨਿਗਾਹ ਦੇ ਵਿੱਚ ਅੱਤਵਾਦੀ ਨੇ, ਤੇ ਧਿਆਨ ਦੇਣਾ ਸਾਧ ਸੰਗਤ, 7 ਜੂਨ ਦੀ ਤਰੀਕ ਤੱਕ ਸੰਤ ਭਿੰਡਰਾਂਵਾਲੇ ਜੀ, ਜਨਰਲ ਸ਼ੁਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਉਹਨਾਂ ਦੀਆਂ ਲਾਸ਼ਾਂ, ਉਹਨਾਂ ਦੇ ਸਰੀਰ ਸ਼ਹੀਦ ਹੋਣ ਤੋਂ ਬਾਅਦ ਸਭ ਨੂੰ ਪਤਾ ਲੱਗ ਚੁੱਕਾ ਸੀ ਕਿ ਸੰਤ ਭਿੰਡਰਾਂਵਾਲੇ ਜੀ, ਜਨਰਲ ਸ਼ੁਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਸ਼ਹੀਦ ਹੋ ਚੁੱਕੇ ਨੇ। ਫਿਰ ਸਾਧ ਸੰਗਤ ਜੀ, 8 ਜੂਨ ਨੂੰ ਰੈਫਰੈਂਸ ਲਾਇਬ੍ਰੇਰੀ, ਜਿੱਥੇ ਅਨੇਕਾਂ ਇਤਿਹਾਸਕ ਵਿਰਸਾ ਔਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਸਰੂਪ ਸਨ, ਉਹਨੂੰ ਅੱਗ ਲਾਉਣ ਦੀ ਕੀ ਜ਼ਰੂਰਤ ਪੈ ਗਈ? ਧਿਆਨ ਦੇਣਾ, ਸਾਡੀ ਆਪਣੀ ਹਕੂਮਤ ਵੱਲੋਂ ਸਿੱਖ ਕੌਮ ਦਾ ਉਹ ਸਮੁੱਚਾ ਕੀਮਤੀ ਰਿਕਾਰਡ, ਲਾਇਬ੍ਰੇਰੀ ਅਤੇ ਇਸ ਤੋਂ ਵੀ ਵੱਧ ਜਾਗਤ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਨੂੰ ਅੱਗ ਲਾ ਕੇ ਖਾਕ ਕਰ ਦਿੱਤਾ ਗਿਆ। ਪਰ ਸੱਚ ਇਹ ਹੈ, ਇਹ ਸਭ ਕੁਝ ਕਰਨ ਵਾਲੇ ਸਾਡੀ ਆਪਣੀ ਦੇਸ਼ ਦੇ ਉਹ ਲੋਕ ਸਨ ਜਿਨ੍ਹਾਂ ਨੂੰ ਪਤਾ ਨਹੀਂ ਸਿੱਖ ਕਿਉਂ ਅੱਖਾਂ ਦੇ ਵਿੱਚ ਰੜਕਦੇ ਸਨ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਸਰੂਪ ਵੀ ਇਹਨਾਂ ਨੇ ਅੱਗ ਦੀ ਭੇਟ ਕਰ ਦਿੱਤੇ। ਮੈਂ ਇਤਿਹਾਸਕ ਤੌਰ ਤੇ ਇੱਕ ਬੇਨਤੀ ਕਰਦਿਆਂ ਤੁਹਾਡੇ ਨਾਲ, ਅਹਿਮਦ ਸ਼ਾਹ ਅਬਦਾਲੀ ਦੋ ਘੱਲੂਘਾਰੇ ਉਹਨੇ ਆਪਣੀ ਮੌਜੂਦਗੀ ਵਿੱਚ ਕੀਤੇ ਵੱਡੇ, ਕਿੰਨੇ ਹਮਲੇ ਕੀਤੇ ਹਿੰਦੁਸਤਾਨ ਦੀ ਧਰਤੀ ਤੇ ਸਿੱਖਾਂ ਦੇ ਉੱਪਰ। ਪਰ ਜਦੋਂ ਸਿੱਖਾਂ ਨੂੰ ਕੁੱਪ ਰਹੀੜੇ ਦੇ ਮੈਦਾਨ ਦੇ ਵਿੱਚ ਇਹਨੇ ਸਿੱਖਾਂ ਨੂੰ ਸ਼ਹੀਦ ਕੀਤਾ, ਕਿਤਨੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਬੱਚੇ, ਬਜ਼ੁਰਗ ਸ਼ਹੀਦ ਹੋਏ। ਪਰ ਚੇਤੇ ਰੱਖਿਓ, ਇਤਿਹਾਸ ਕਹਿੰਦਾ ਹੈ, ਇਹ ਉਸ ਵੇਲੇ ਸਿੱਖਾਂ ਦੇ ਕੋਲੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਸਰੂਪ ਲੈ ਗਿਆ ਸੀ ਖੋਹ ਕੇ, ਪਰ ਉਹ ਸਰੂਪ ਵੀ ਇਹਨੇ ਕਾਬਲ ਦੀ ਧਰਤੀ ਤੇ ਉੱਥੋਂ ਦੇ ਵਸਦੇ ਸਿੱਖਾਂ ਦੇ ਹਵਾਲੇ ਕਰ ਦਿੱਤਾ ਔਰ ਮੰਨਿਆ ਜਾਂਦਾ ਹੈ ਕਿ ਇਹ ਅੱਜ ਵੀ ਸੁਰੱਖਿਅਤ ਹੈ। ਪਰ ਸਾਡੇ ਆਪਣੇ ਦੇਸ਼ ਦੇ ਵਿੱਚ ਸਾਡੀ ਆਪਣੀ ਹਕੂਮਤ ਵੱਲੋਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਪਾਵਨ ਬੀੜਾਂ ਨੂੰ, ਸਮੁੱਚੇ ਤੌਰ ਤੇ ਧਾਰਮਿਕ ਗ੍ਰੰਥਾਂ ਨੂੰ ਅੱਗ ਲਾ ਕੇ ਤੇ ਉਹਨਾਂ ਨੂੰ ਖਾ ਕੇ ਸਪੁਰਦ ਕੀਤਾ ਗਿਆ। ਸੱਚ ਵਿੱਚ ਸੋਚਣ ਦਾ ਵਿਸ਼ਾ ਹੈ ਸਾਧ ਸੰਗਤ ਜੀ। ਮੈਂ ਤਾਂ ਬੇਨਤੀ ਕਰ ਰਿਹਾ ਕਿ ਸਾਨੂੰ ਸੋਚਣਾ ਪੈਣਾ ਹੈ ਕਿ ਇਹ ਜੋ ਕੁਝ ਹੋਇਆ, ਫਿਰ ਹੋਣ ਦੇ ਬਾਵਜੂਦ ਇੰਨਾ ਕੁਝ ਉਹਨਾਂ ਬੱਚਿਆਂ ਦੀ ਕੀ ਕਸੂਰ ਸੀ, ਜਿਨ੍ਹਾਂ ਨੂੰ ਦਰਬਾਰ ਸਾਹਿਬ ਜੀ ਦੀਆਂ ਜਾਂ ਫਿਰ ਪਰਕਰਮਾ ਦੇ ਅੰਦਰ ਕੰਧਾਂ ਦੇ ਨਾਲ 5-5, 4-4, 3-3 ਸਾਲ ਦੇ ਬੱਚਿਆਂ ਨੂੰ ਦੀਵਾਰਾਂ ਨਾਲ ਮਾਰ-ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਕੀ ਕਸੂਰ ਸੀ ਉਹਨਾਂ ਬੱਚਿਆਂ ਦਾ, ਜਿਨ੍ਹਾਂ ਦੀਆਂ ਮਾਵਾਂ ਬਾਅਦ ਵਿੱਚ ਆ ਕੇ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਲੱਭ ਰਹੀਆਂ ਨੇ? ਪਰ ਸੱਚ ਇਹ ਹੈ, ਹਕੂਮਤ ਨੇ ਸੱਚ ਵਿੱਚ ਪਤਾ ਨਹੀਂ ਕਿਹੜਾ ਵੈਰ ਸਾਡੇ ਨਾਲੋਂ ਕੱਢਿਆ ਕਿ ਸਾਡੀਆਂ ਨੌਜਵਾਨ ਬੱਚਿਆਂ ਨੂੰ, ਬੱਚੀਆਂ ਨੂੰ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਜੀ ਦੇ ਅੰਦਰ ਸ਼ਹੀਦ ਕੀਤਾ, ਅਕਾਲ ਤਖਤ ਨੂੰ ਢਹਿ ਢੇਰੀ ਕੀਤਾ। ਵਿਚਾਰਨ ਵਾਲੀਆਂ ਗੱਲਾਂ ਨੇ। ਮੈਂ ਤਾਂ ਹੀ ਬੇਨਤੀ ਕਰ ਰਿਹਾ ਤੁਹਾਡੇ ਚਰਨਾਂ ਵਿੱਚ, ਸਾਧ ਸੰਗਤ, ਇਹਨਾਂ ਗੱਲਾਂ ਨੂੰ ਵਿਚਾਰੋ, ਪੜ੍ਹੋ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ। ਜੇ ਨਹੀਂ ਪੜ੍ਹੋਗੇ ਤੇ ਸੱਚ ਵਿੱਚ ਤੁਹਾਡੇ ਸਾਹਮਣੇ ਇਹ ਸਭ ਕੁਝ ਉਹ ਆਪਣੇ ਸਾਂਚੇ 'ਚੋਂ ਢਾਲ ਕੇ ਪੇਸ਼ ਕਰ ਦੇਣਗੇ ਤੇ ਅਸੀਂ ਆਖਾਂਗੇ ਕਿ ਜੋ ਕੁਝ ਹੋਇਆ ਠੀਕ ਹੋਇਆ। ਨਹੀਂ, ਤਾਂ ਹੀ ਤੁਹਾਨੂੰ ਵਾਰ-ਵਾਰ ਕਹਿੰਦੇ ਨੇ ਸਭ ਕੁਝ ਭੁੱਲ ਜਾਓ। ਇਹ ਭੁੱਲਣ ਯੋਗ ਨਹੀਂ, ਇਹ ਬਖਸ਼ਣ ਯੋਗ ਨਹੀਂ ਚੀਜ਼ਾਂ। ਸਤਿਗੁਰ ਕਿਰਪਾ ਕਰਨ।